ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਚੜ੍ਹਦੀ ਕਲਾ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਬੋਹਾ ਵੱਲੋਂ ਸਥਾਨਕ ਪੰਜਾਬ ਮਹਾਂਵੀਰ ਧਰਮਸ਼ਾਲਾ ਵਿਖੇ ਇੱਕ ਅਹਿਮ ਮੀਟਿੰਗ ਰੱਖੀ ਗਈ। ਮੀਟਿੰਗ ਵਿੱਚ ਸਾਬਕਾ ਫੌਜੀ ਵੀਰਾਂ ਨੇ ਭਾਗ ਲਿਆ ਅਤੇ ਮੀਟਿੰਗ ਨੂੰ ਸੰਬੋਧਨ ਕਰਨ ਲਈ ਸਾਬਕਾ ਫੌਜੀ ਜਥੇਬੰਦੀ ਜ਼ਿਲ੍ਹਾ ਪ੍ਰਧਾਨ ਸੂਬੇਦਾਰ ਸਰਦਾਰ ਦਰਸ਼ਨ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ।
ਵੋਟਾਂ ਦਾ ਮਾਹੌਲ ਚੱਲ ਰਿਹਾ, ਸਾਰਿਆਂ ਨੇ ਬੜੇ ਜ਼ੋਰ ਸ਼ੋਰ ਨਾਲ ਆਪਾਂ ਆਪਣੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਨੀ ਹੈ, ਕਿਉਂਕਿ ਮੈਂ ਜਿਵੇਂ ਪਹਿਲਾਂ ਗੱਲ ਕਰ ਰਹੇ ਸੀ ਆਪਾਂ ਕਿ ਆਮ ਆਦਮੀ ਪਾਰਟੀ ਨੇ ਜਦੋਂ ਤੋਂ ਭਗਵੰਤ ਮਾਨ ਜੀ ਆਪਣੇ ਮੁੱਖ ਮੰਤਰੀ ਬਣੇ ਨੇ, ਉਹਨਾਂ ਨੇ ਖਾਸ ਕਰਕੇ ਜੇ ਮੈਂ ਸੋਚਾਂ ਸ਼ਹੀਦ ਪਰਿਵਾਰਾਂ ਤੇ ਸੈਨਿਕ ਪਰਿਵਾਰਾਂ ਵਾਸਤੇ ਬਹੁਤ ਹੀ ਕੁਝ ਸੋਚਿਆ। ਜਿਵੇਂ ਕਿ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਆਪਾਂ ਨੂੰ ਲੱਗੀ ਹੈ ਕਿ ਵੀ ਪੰਜਾਹ ਹਜ਼ਾਰ ਤੋਂ ਆਪਣੀ ਐਕਸ ਗ੍ਰੇਸ਼ੀਆ ਗ੍ਰਾਂਟ ਵਧਾ ਕੇ ਇੱਕ ਕਰੋੜ ਰੁਪਈਆ ਕਰਤਾ ਜੀ। ਉਹ ਵੀ ਚਲੋ ਇੰਨੇ ਮਾਣ ਸਨਮਾਨ ਨਾਲ ਦਿੰਦੇ ਆ ਅਗਲੇ ਦੇ ਘਰੇ ਆ ਕੇ ਭੋਗ ਤੋਂ ਪਹਿਲਾਂ ਪਹਿਲਾਂ, ਜਾਂ ਜਿੰਨਾ ਵੀ ਛੇਤੀ ਹੁੰਦਾ ਸੰਭਵ ਹੁੰਦਾ ਉਨਾ ਛੇਤੀ ਉਹ ਗ੍ਰਾਂਟ ਆਪਾਂ ਨੂੰ ਮਿਲਦੀ ਹੈ। ਪਹਿਲਾਂ ਪੰਜਾਹ ਲੱਖ ਵਾਸਤੇ ਬਹੁਤ ਵਾਰੀ ਚੱਕਰ ਮਾਰਨੇ ਪੈਂਦੇ ਸੀ, ਇਸ ਤਰ੍ਹਾਂ ਨਹੀਂ। ਜਿਵੇਂ ਕਿ ਆਪਣੇ ਜ਼ਿਲ੍ਹੇ ਮਾਨਸਾ ਦੀ ਘਟਨਾ ਹੈ, ਪਿੰਡ ਕੋਟਲੀ ਕਲਾਂ ਦਾ ਅੰਮ੍ਰਿਤਪਾਲ ਸਿੰਘ ਅਗਨੀਵੀਰ ਜੋ ਫੌਜ ਦੀ ਡਿਊਟੀ ਦੌਰਾਨ ਸ਼ਹੀਦ ਹੋਇਆ ਸੀ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਘਟਨਾਕ੍ਰਮ ਕੀ ਹੋਇਆ, ਹਨਾ। ਫੌਜ ਉਹਦੀ ਡੈੱਡ ਬੋਡੀ ਬਿਨਾਂ ਕਿਸੇ ਮਾਨ ਸਤਿਕਾਰ ਤੋਂ ਇੱਥੇ ਛੱਡ ਗਈ ਸੀ। ਇੱਥੋਂ ਦੇ ਲੋਕਲ ਐਮ ਐਲ ਏ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਪੁਲਿਸ ਨੂੰ ਦੱਸ ਕੇ ਪੁਲਿਸ ਤੋਂ ਉਹਨਾਂ ਨੂੰ ਗਾਰਡ ਆਫ ਆਨਰਸ ਦਵਾਇਆ, ਫਨਲ ਪਰੇਡ ਕਰਾਈ, ਉਹਨਾਂ ਨੂੰ ਮਾਨ ਸਨਮਾਨ ਮਿਲਿਆ ਮੌਕੇ ਤੇ। ਜਦੋਂ ਕਿ ਮੈਨੂੰ ਨਹੀਂ ਪਤਾ ਸੀ, ਮੈਨੂੰ ਇੱਕ ਮੌੜਾਂ ਤੋਂ ਫੋਨ ਕੀਤਾ ਕਿਸੇ ਬੰਦੇ ਨੇ, ਮੈਂ ਮੌਕੇ ਤੇ ਸੰਸਕਾਰ ਤੇ ਪਹੁੰਚ ਕੇ ਤਹਿਸੀਲਦਾਰ ਸਾਹਿਬ ਨਾਲ ਸਾਰੀ ਗੱਲਬਾਤ ਕਰਕੇ ਦੇਖੋ ਫਿਰ ਉਹ ਇੱਕ ਆਵਾਜ਼ ਉੱਠੀ ਤਾਂ ਉਹ ਚਲੋ ਉਹਨੂੰ ਬਣਦਾ ਮਾਨ ਸਨਮਾਨ ਮਿਲਿਆ ਬੱਚੇ ਨੂੰ। ਤੇ ਭਗਵੰਤ ਮਾਨ ਜੀ ਨੇ ਇੱਕ ਕਰੋੜ ਰੁਪਇਆ ਦੇਖੋ ਨਾਲ ਦੀ ਨਾਲ ਜਾਰੀ ਕਰਤਾ। ਉਹ ਵੀ ਬੰਦਾ ਵਰਦੀ ਪਾ ਕੇ ਇੱਕ ਫੀਲਡ ਏਰੀਏ 'ਚ ਉਹਦੀ ਡੈਥ ਹੁੰਦੀ ਆ, ਉਹ ਸ਼ਹੀਦ ਹੀ ਹੈ ਜਿਵੇਂ ਉਹਨਾਂ ਦਾ ਕਹਿਣਾ ਹੈ ਨਾ। ਫਿਰ ਵੀ ਮੈਂ ਇੱਕ ਦਿਨ ਸੱਥਰ ਤੇ ਬੈਠਾ ਸੀ, ਉੱਥੇ ਅਸੀਂ ਕਿਸੇ ਗੱਲਬਾਤ ਕਰ ਰਹੇ ਸੀ, ਭਗਵੰਤ ਮਾਨ ਜੀ ਦਾ ਫੋਨ ਆਇਆ ਮੁੱਖ ਮੰਤਰੀ ਦਾ ਉਹਦੇ ਪਿਓ ਨੂੰ, ਕਹਿੰਦਾ ਗੁਰਦੀਪ ਸਿੰਘ ਮੈਂ ਇਹ ਗੱਲ ਵਿਧਾਨ ਸਭਾ 'ਚ ਵੀ ਉਠਾਤੀ ਹੈ, ਮਤਲਬ ਇਹ ਜਿਹੜਾ ਆਪਣਾ ਮੈਟਰ ਹੈ ਵਿਧਾਨ ਸਭਾ 'ਚ ਵੀ ਉਠਾਤਾ। ਸਭ ਤੋਂ ਵੱਡੀ ਗੱਲ ਹੈ ਕਿ ਯੂਥ ਨੂੰ, ਨੌਜਵਾਨਾਂ ਨੂੰ ਜੋ ਸਰਵਿਸ ਮਿਲ ਰਹੀ ਆ ਬਿਨਾਂ ਕਿਸੇ ਉਸ ਤੋਂ, ਬਿਲਕੁਲ ਪਾਰਸ਼ੈਲਿਟੀ ਤੋਂ, ਫਟਾਫਟ ਸਭ ਨੂੰ ਜੁਆਇਨਿੰਗ ਲੈਟਰ ਮਿਲ ਰਹੇ ਆ। ਮੈਂ ਪਿੱਛੇ ਜੇ ਇੱਥੋਂ ਆਉਂਦਾ ਸੀਗਾ ਚੰਡੀਗੜ੍ਹ ਤੋਂ, ਤੇ ਸ਼ੁੱਕਰਵਾਰ ਦਾ ਦਿਨ ਸੀ, ਕੋਈ ਸ਼ਨੀਵਾਰ ਐਤਵਾਰ ਬੰਦ ਹੁੰਦਾ। ਉਸ ਬੱਸ 'ਚ ਕਾਫੀ ਮੁੰਡੇ ਸੀ, ਮੈਂ ਕਿਹਾ ਕਿਤੇ ਕਾਲਜ ਦੇ ਮੁੰਡੇ ਹੋਣੇ, ਚੌੜ ਜੀ ਕਰਦੇ ਆਉਂਦੇ ਸੀ।
ਜਦੋਂ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ, ਕਹਿੰਦੇ ਅੰਕਲ ਜੀ ਸਾਨੂੰ ਸੈਕਟਰੀਏਟ 'ਚ ਨੌਕਰੀ ਮਿਲੀ ਆ, ਕਿਉਂਕਿ ਆਪਣੇ ਸਾਰੇ ਵੱਡੇ ਦਫ਼ਤਰ ਚੰਡੀਗੜ੍ਹ ਹੈ, ਕਿਸੇ ਨੂੰ ਕਿਸੇ ਮਹਿਕਮੇ 'ਚ, ਕਿਸੇ ਨੂੰ ਕਿਸੇ ਮਹਿਕਮੇ 'ਚ ਸਰਵਿਸ ਮਿਲੀ ਆ। ਉਹ ਕਹਿੰਦੇ ਵੀ ਇਹੋ ਜਿਹੀ ਕੋਈ ਗਲੀ ਨਹੀਂ ਮਾਨਸਾ ਦੀ ਵੀ ਜਿਹ 'ਚੋਂ ਇੱਕ ਅੱਧੇ ਦੋ ਬੰਦਿਆਂ ਨੂੰ, ਮੁ- ਮੁੰਡੇ ਕੁੜੀਆਂ ਨੂੰ ਨੌਕਰੀ ਨਾ ਮਿਲੀ ਹੋਵੇ। ਇਹ ਵੀ ਬਹੁਤ ਵੱਡੀ ਗੱਲ ਹੈ। ਜਿੱਥੋਂ ਤੱਕ ਆਪਣੀ ਸਾ- ਸੈਨਿਕਾਂ ਦੀ ਗੱਲ ਹੈ, ਦੇਖੋ ਆਪਣਾ ਜਿਹੜਾ ਸਭ ਤੋਂ ਵੱਡਾ ਅਗਨੀਵੀਰ ਦਾ ਮੁੱਦਾ ਸੀ, ਉਹ ਵੀ ਆਪਣੀ ਵਿਧਾਨ ਸਭਾ 'ਚ ਵੀ ਉੱਠਿਆ ਤੇ ਲੋਕ ਸਭਾ 'ਚ ਵੀ ਇਹਨਾਂ ਨੇ ਉਹ ਪੁਆਇੰਟ ਨੂੰ ਪਹੁੰਚਾਇਆ ਕਿ ਅਗਨੀਵੀਰ ਯੋਜਨਾ ਜਿਹੜੀ ਛੇਤੀ ਤੋਂ ਛੇਤੀ ਬੰਦ ਹੋਣੀ ਚਾਹੀਦੀ ਹੈ, ਕਿਉਂਕਿ ਚਾਰ ਸਾਲ ਵਾਸਤੇ ਕੌਣ ਜਾਊਗਾ ਯਾਰ ਬਰਫਾਂ 'ਚ, ਉਹ ਵੀ ਵੀਹ ਤੀਹ ਹਜ਼ਾਰ ਰੁਪਏ ਤੇ ਮਰਨ ਵਾਸਤੇ, ਹਨਾ? ਇਹ ਜੋ ਯੋਜਨਾ ਹੈ, ਗਲਤ ਯੋਜਨਾ ਹੈ। ਸੋ ਆਪਾਂ ਮੈਂ ਤੁਹਾਨੂੰ ਸਾਰੇ ਸਾਬਕਾ ਸੈਨਿਕਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਮੌਕਾ ਹੈ ਆਪਣੇ ਕੋਲ ਤੇ ਆਪਾਂ ਸਾਰੇ ਆਮ ਆਦਮੀ ਦੀ ਸਪੋਰਟ ਕਰੀਏ ਤੇ ਹਰੇਕ ਲੈਵਲ ਤੇ, ਕਿਉਂਕਿ ਆਪਣੇ ਰਿਸ਼ਤੇਦਾਰੀਆਂ ਵੀ, ਆਪਣੇ ਪਰਿਵਾਰ, ਆਪਣੇ ਯਾਰ ਮਿੱਤਰ ਨੇ, ਆਪਣੇ ਜ਼ਿਲ੍ਹੇ 'ਚ ਨਹੀਂ, ਆਪਾਂ ਤਾਂ ਦੇਖੋ ਪੂਰੇ ਸਟੇਟ 'ਚ, ਦੂਸਰੇ ਸਟੇਟਾਂ 'ਚ ਵੀ ਆਪਣੇ ਯਾਰ ਮਿੱਤਰ ਬਣੇ ਬੈਠੇ ਨੇ, ਕਿਉਂਕਿ ਆਪਾਂ ਇੱਕ ਸੈਂਟਰ ਗਵਰਨਮੈਂਟ ਦੀ ਨੌਕਰੀ ਕਰਕੇ ਆ। ਉਹਨਾਂ ਨਾਲ ਵੀ ਜਦੋਂ ਵੀ ਫੋਨ ਤੇ ਗੱਲ ਹੁੰਦੀ ਆ, ਜ਼ਰੂਰ ਵਿਚਾਰੋ ਵੀ ਕਿਹੜੀ ਸਰਕਾਰ ਨੇ ਸਾਡੇ ਵਾਸਤੇ ਕੀ ਕੀਤਾ। ਜਿਹੜਾ ਹੁਣ ਨਵਾਂ ਗਾਣਾ ਬਣਿਆ ਹੈ ਕਿ ਜੇਲ੍ਹ ਦਾ ਜਵਾਬ ਅਸੀਂ ਵੋਟ ਸੇ ਦੇ ਗਏ, ਤਾਂ ਆਪਾਂ ਨੂੰ ਇਹ ਸ਼ਕਤੀ ਦਾ ਵਰਤੋਂ ਕਰਨੀ ਚਾਹੀਦੀ ਹੈ। ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਸਰਕਾਰ ਨੂੰ ਆਪਾਂ ਵਿਜਈ ਬਣਾਉਣਾ, ਵਿਜੇਤਾ ਬਣਾਉਣਾ, ਕਿਉਂਕਿ ਆਪਾਂ ਇੱਕ ਡਿਸਿਪਲਿਨ ਸੋਲਜਰ ਹਾਂ। ਆਪਾਂ ਕੋਈ ਇਦਾਂ ਦੀ ਹੈਂਕੀ ਪੈਂਕੀ ਕਰਨੀ ਨਹੀਂ, ਕਿਸੇ ਦੇ ਝੂਠੇ ਲਾਰਿਆਂ 'ਚ ਨਹੀਂ ਆਉਣਾ, ਤਾਂ ਆਪਾਂ ਆਮ ਆਦਮੀ ਦੀ ਸਪੋਰਟ ਕਰਨੀ ਹੈ। ਸੋ ਮੈਂ ਬੇਨਤੀ ਕਰਦਾ ਦੁਬਾਰਾ ਤੋਂ ਕਿ ਆਪਾਂ ਵੱਧ ਚੜ੍ਹ ਕੇ ਇਹਨਾਂ ਵੋਟਾਂ 'ਚ ਆਪਣੀ ਆਪਣੇ ਵੋਟ ਦਾ ਅਧਿਕਾਰ ਦਾ ਯੂਜ਼ ਕਰਦੇ ਹੋਏ ਆਮ ਆਦਮੀ ਪਾਰਟੀ ਦੀ ਸਪੋਰਟ ਕਰਨੀ ਹੈ ਤੇ ਉਹਨੂੰ ਜੇਤੂ ਬਣਾਉਣਾ ਜੀ। Thank you ਜੀ।
ਚੜ੍ਹਦੀ ਕਲਾ Ex Serviceman Welfare Association Boha ਦੇ ਸਮੂਹ ਆਗੂਆਂ ਅਤੇ ਮੈਂਬਰਾਂ ਨੇ ਸਰਦਾਰ ਦਰਸ਼ਨ ਸਿੰਘ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਬੁਢਲਾਡਾ ਹਲਕੇ ਦੇ ਵਿਧਾਇਕ ਅਤੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਸ਼੍ਰੀ ਬੁੱਧ ਰਾਮ ਜੀ ਦੀ ਅਗਵਾਈ ਦੇ ਵਿੱਚ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਮੈਂ santokh sagar, ਕੈਮਰਾਮੈਨ ਰਵੀ ਸ਼ੇਰਖਾਂ ਦੇ ਨਾਲ sare rang ਚੈਨਲ ਤੋਂ।